ਦਰਗਾਹ ਚੋਂ ਜਿਵੇਂ ਹੀ ਆਪਾਂ ਬਾਹਰ ਨਿਕਲਦੇ ਹਾਂ, ਬਾਹਰ ਆਉਣੇ ਵਾਲਾ ਰਸਤਾ ਨਾ ਦਰਗਾਹ ਦੇ ਦੂਜੇ ਪਾਸੇ ਦੀ ਆ। ਵੱਡਾ ਤੇ ਵਿਸ਼ਾਲ ਬਾਜ਼ਾਰ ਆ ਜੋ ਇੱਥੇ ਆਪਾਂ ਨੂੰ ਦਿਖ ਜਾਂਦਾ, ਜਿੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਸ਼ਰਧਾਲੂਆਂ ਦੇ ਖਾਣ ਪੀਣ ਲਈ ਚਾਹ ਪਾਣੀ ਦਾ ਜੋ ਪ੍ਰੋਗਰਾਮ ਆ, ਪ੍ਰਬੰਧ ਆ, ਰੈਸਟੋਰੈਂਟਸ ਨੇ, ਛੋਟੇ ਛੋਟੇ ਢਾਬੇ ਨੇ, ਉਹ ਬਣੇ ਹੋਏ ਨੇ। ਇਹ ਬਾਜ਼ਾਰ ਆ ਜੋ ਦਰਗਾਹ ਸਾਬਿਰ ਪਾਕ ਜੀ ਦੇ ਬਿਲਕੁਲ ਨਾਲੋਂ ਨਾਲ ਬਣਿਆ ਹੋਇਆ। ਇਹ ਤੁਸੀਂ ਆਪਣੀ ਵੀਡੀਓ ਫਰੇਮ 'ਚ ਦੇਖ ਰਹੇ ਹੋ। ਜਿਹੜੇ ਦੂਰੋਂ ਨੇੜਿਓਂ ਆਉਂਦੇ ਨੇ ਸ਼ਰਧਾਲੂ ਇੱਥੇ ਨਮਸਕਾਰ ਕਰਨ ਲਈ, ਉਹ ਇੱਥੇ ਰੁਕਦੇ ਨੇ ਤੇ ਇੱਥੋਂ ਹੀ ਕੁਝ ਖਾਂਦੇ ਪੀਂਦੇ ਨੇ ਤੇ ਜੋ ਸਮਾਨ ਆ ਆਪਣੇ ਲਈ ਉਹ ਖਰੀਦ ਕੇ ਲੈ ਕੇ ਜਾਂਦੇ ਨੇ ਪੁਰਾਣ ਕਲੀਅਰ ਤੋਂ। ਜੇ ਮੈਂ ਇਸ ਜਗ੍ਹਾ ਦੀ ਲੋਕੇਸ਼ਨ ਦੀ ਗੱਲ ਕਰਾਂ ਤਾਂ ਇਹ ਜਗ੍ਹਾ ਰੁੜਕੀ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਆ, ਹਰਿਦੁਆਰ ਵਾਲੀ ਸਾਈਡ ਨੂੰ ਜਾਂਦੇ ਹੋਏ ਰਸਤੇ 'ਚ। ਜਿਸ ਰਸਤੇ ਦੇ ਉੱਤੇ ਦੀ ਆਪਾਂ ਪਹਿਲਾਂ ਆਏ ਸੀ, ਮੈਂ ਵੀਡੀਓ ਦੀ ਸਟਾਰਟਿੰਗ 'ਚ ਤੁਹਾਨੂੰ ਉਹ ਰਸਤਾ ਦਿਖਾਇਆ ਵੀ ਸੀ। ਪਹਿਲਾਂ ਉਹ ਰਸਤਾ ਹਰਿਦੁਆਰ ਜਾਣ ਲਈ ਮੁੱਖ ਸੜਕ ਹੁੰਦੀ ਸੀ ਕਾਫੀ ਸਮਾਂ ਪਹਿਲਾਂ, ਪਰ ਹੁਣ ਸਮਾਂ ਪਾ ਕੇ ਹਰਿਦੁਆਰ ਜਾਣ ਲਈ ਬਾਈਪਾਸ ਜਾਂ ਵੱਡੇ ਰੋਡ ਬਣ ਗਿਆ। ਪੁਰਾਣ ਕਲੀਅਰ ਤੋਂ ਸਾਈਡ ਤੇ ਹੀ ਨਿਕਲਿਆ ਜਾਂਦਾ ਹੁਣ ਹਰਿਦੁਆਰ ਜਾਣ ਲਈ। ਪਰ ਸੰਗਤਾਂ ਦਾ ਇਕੱਠ ਇੱਥੇ ਦੱਸਦਾ ਸ਼ਰਧਾਲੂਆਂ ਦਾ ਕਿ ਇਹ ਕਿੰਨੀ ਪਾਕ ਤੇ ਪਵਿੱਤਰ ਜਗ੍ਹਾ ਪੁਰਾਣ ਕਲੀਅਰ ਦਰਗਾਹ ਸਾਬਰੇ ਪਾਕ ਜੀ। ਜਾਂਦੇ ਹੋਏ ਇੱਕ ਦਰਸ਼ਨ ਤੁਹਾਨੂੰ ਬਾਹਰ ਵਾਲੇ ਪਾਸੇ ਤੋਂ ਦਰਗਾਹ ਦੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪੁਰਾਣ ਕਲੀਅਰ ਸਾਬਰੇ ਪਾਕ।